ਦੋਸਤੋ, Meghraj Ralla ਅੱਜ ਬੈਠਾ ਹੋਇਆ ਆਪਣੀ ਜੱਦੀ ਪਿੰਡ ਰੱਲਾ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ, ਤੇ ਜਿਹੜੀ ਸ਼ਖਸੀਅਤ ਦੇ ਨਾਲ ਮੈਂ ਬੈਠਾ ਹੋਇਆ ਇਹਨਾਂ ਦਾ ਨਾਂ ਹੈ ਸੁਖਦੇਵ ਸਿੰਘ ਮੌਜੀਆ। ਮੌਜੀਆ ਇਹਨਾਂ ਦਾ ਤਖੱਲਸ ਨਹੀਂ ਹੈ, ਇਹ ਪਿੰਡ ਹੈ ਮਾਨਸਾ ਜ਼ਿਲ੍ਹੇ 'ਚ ਇੱਕ, ਅਸਲ ਦੇ ਵਿੱਚ ਜੱਦੀ ਵਸਨੀਕ ਇਹ ਰੱਲੇ ਤੋਂ ਹੀ ਨੇ। ਤੇ ਸਰਦਾਰ ਸੁਖਦੇਵ ਸਿੰਘ ਹੋਰੀ ਮੇਰੇ ਸੀਨੀਅਰ ਨੇ, ਤੇ ਜਦੋਂ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਇੱਕ ਲਹਿਰ ਸੀ ਜਿਹਨੂੰ ਨਕਸਲਬਾੜੀ ਲਹਿਰ ਕਰਕੇ ਜਾਣਿਆ ਜਾਂਦਾ ਹੈ, ਉਸ ਲਹਿਰ ਨਾਲ ਇਹ ਜੁੜੇ ਰਹੇ ਨੇਗੇ। ਇਹ ਪੰਜਾਬ ਸਟੂਡੈਂਟ ਯੂਨੀਅਨ ਦੇ ਲੀਡਰ ਸੀਗੇ ਤੇ ਉਸ ਲਹਿਰ ਦੇ ਦੌਰਾਨ ਸਾਡੇ ਪਿੰਡ ਰੱਲੇ ਦੇ ਵਿੱਚ ਇੱਕ ਕਾਂਡ ਵਾਪਰਿਆ ਸੀਗਾ, ਜਿਹੜਾ ਕਿ ਰੱਲੇ ਪਿੰਡ ਦਾ ਇੱਕ ਸ਼ਾਨਾ ਮੱਤਾ ਇਤਿਹਾਸ ਹੈ, ਤੇ ਉਹਦਾ ਜ਼ਿਕਰ ਅੱਜ ਮੈਂ ਇਹਨਾਂ ਦੇ ਮੂੰਹੋਂ ਸੁਣਨ ਆਇਆ ਤੇ ਤੁਹਾਡੇ ਤੱਕ ਪਹੁੰਚਾਉਣ ਲੱਗਿਆ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਮੈਂ ਤੁਹਾਡੇ ਤੋਂ ਬਾਈ ਜੀ ਇਹ ਪੁੱਛਣਾ ਚਾਹੁੰਦਾ ਵੀ ਉੱਨੀ ਸੌ ਪਚੱਤਰ ਛਿਹੱਤਰ ਦੇ ਵਿੱਚ ਆਪਣੇ ਪਿੰਡ ਰੱਲੇ ਦੇ ਵਿੱਚ ਇੱਕ ਪੁਲਿਸ ਮੁਕਾਬਲਾ ਹੋਇਆ ਸੀ।
ਹਾਂਜੀ।
ਉਹ ਨਵੀਂ ਪੀੜ੍ਹੀ ਨੂੰ ਤਾਂ ਬਹੁਤਾ ਪਤਾ ਨਹੀਂ ਹੈ ਹੁਣ, ਉਹਦਾ ਜ਼ਿਕਰ ਨਾਵਲਾਂ 'ਚ ਵੀ ਹੁੰਦਾ, ਕਈ ਥਾਵਾਂ 'ਤੇ ਹੋਰ ਵੀ ਮਿਲਦਾ ਹੈ।
ਹਾਂਜੀ।
ਤੁਸੀਂ ਕਿਉਂਕਿ ਉਦੋਂ ਮੈਂ ਤਾਂ ਉਦੋਂ ਸਕੂਲ ਵਿਦਿਆਰਥੀ ਸੀਗਾ, ਸਾਨੂੰ ਉਹ ਕਹਾਣੀ ਸੁਣਾਓ, ਕੀ ਹੋਇਆ ਸੀ, ਕਿਵੇਂ ਹੋਇਆ ਸੀ?
ਹਾਂਜੀ ਹਾਂਜੀ। ਉਹ ਕੀ ਗੱਲ ਹੋਈ ਜੀ, ਉਹ ਆਪਣੇ ਪਿੰਡ ਦੇ ਵਿੱਚ ਨਾ ਬੱਚਿਆਂ ਨੇ ਜਿਹੜੇ ਨੌਵੀਂ ਜਮਾਤ ਦੇ ਵਿੱਚ ਪੜ੍ਹਦੇ ਸੀ, ਉਹਨਾਂ ਨੇ ਦਸਵੀਂ ਬ- ਜਮਾਤ ਦੇ ਬੱਚਿਆਂ ਨੂੰ ਪਾਰਟੀ ਦੇਣੀ ਸੀ।
ਜੀ।
ਉਦੋਂ ਉਹਨਾਂ ਪਿੰਡਾਂ ਆਪਣੇ ਪਿੰਡਾਂ ਦੇ ਵਿੱਚ ਥੋੜ੍ਹਾ ਜਿਹਾ ਲਹਿਰ ਦਾ ਜ਼ਿਆਦਾ ਪ੍ਰਭਾਵ ਸੀ। ਸੰਤ ਰਾਮ ਉਦਾਸੀ ਹੋਇਆ, ਆਪਣੇ ਭਾਜੀ ਹੋਏ, ਅਤੇ ਇੰਨੇ ਦੇ ਨਾਟਕ ਹੁੰਦੇ ਸੀਗੇ ਅਤੇ ਨੌਜਵਾਨ ਸਭਾ ਪਿੰਡ ਦੇ ਵਿੱਚ ਬਣ ਗਈ ਸੀ।
ਭਾਜੀ ਗੁਰਸ਼ਰਨ ਸਿੰਘ।
ਭਾਜੀ ਗੁਰਸ਼ਰਨ ਸਿੰਘ ਨੌਜਵਾਨ ਸਭਾ 'ਚ ਬਣ, ਬੱਚਿਆਂ 'ਤੇ ਵੀ ਛੋਟਿਆਂ 'ਤੇ ਇਸ ਲਹਿਰ ਦਾ ਅਸਰ ਸੀਗਾ।
ਜੀ। ਜੀ।
ਉਹ ਜਦੋਂ ਉਹਨਾਂ ਨੇ ਬੱਚਿਆਂ ਨੇ ਪਾਰਟੀ ਕੀਤੀ ਆਪਣੇ ਸੀਨੀਅਰ ਨੂੰ, ਦਸਵੀਂ ਵਾਲਿਆਂ ਨੂੰ, ਉਹ ਪਾਰਟੀ ਦੇ ਵਿੱਚ ਕੀ ਹੋਇਆ, ਬੱਚਿਆਂ ਨੇ ਹੁਣ ਆਪਦੇ ਗੀਤ ਗਾਉਣੇ ਹੁੰਦੇ, ਖੁਸ਼ੀ ਮਨਾਉਣੀ ਹੁੰਦੀ ਹੈ ਵੀ ਜਿਹੜਾ ਸਾਥੋਂ ਸਾਥੋਂ ਸਾਡੇ ਸੀਨੀਅਰ ਵਿਛੜ ਜਾਣਗੇ, ਉਹਨਾਂ ਨੇ ਆਪਦੇ ਹਾਵ ਭਾਵ ਗੀਤਾਂ ਰਾਹੀਂ ਕੁਛ ਕਿਵੇਂ ਆਪਦੇ ਉਹ ਕਰ ਹੀ ਰਹੇ ਸੀਗੇ।
ਹੂੰ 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 ਹੂੰ
ਉਹ ਜਿਹੜੇ ਸਟੇਟ ਹੁੰਦੀ ਹੈ, ਸਟੇਟ ਇਸ ਲਹਿਰ ਦੇ ਉੱਪਰ ਤੋਂ ਕਾਫੀ ਜਾਂ ਭੈਭੀਤ ਲਾ ਲਓ ਜਾਂ ਡਰੀ ਲਾ ਲਓ ਜਾਂ ਇਹਦੀ ਵਿਰੋਧੀ ਲਾ ਲਓ, ਹਾਂ ਵਿਰੋਧੀ ਸੀ।
ਵਿਰੋਧੀ ਸੀ। ਹੂੰ
ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਇਹ ਰੜਕਦੀ ਸੀ ਗੱਲ ਵੀ ਇਹ ਐਂ ਕਿਉਂ ਕਰ ਰਹੇ ਆ, ਪਾਰਟੀਆਂ ਸਾਦੀਆਂ ਕਰਨ ਆਪਦੀਆਂ।
ਜਾਣੀ ਮੁੰਡਿਆਂ ਨੇ ਸਾਦੀ ਪਾਰਟੀ ਦੀ ਥਾਂ 'ਤੇ ਇੱਕ ਰੈਲੀ ਰੱਖ ਲਈ ਕਹਿ ਲਓ ਸਕੂਲ ਦੇ ਗੇਟ ਅੱਗੇ।
ਇੱਕ ਰੈਲੀ ਰੱਖ ਲਈ ਸਕੂਲ ਦੇ ਗੇਟ ਦੇ ਅੱਗੇ, ਨਹਿਰ ਦੇ ਪੁਲ ਦੇ ਉੱਤੇ ਲਾ ਲਓ, ਗੇਟ ਦੇ ਅੱਗੇ ਲਾ ਲਓ।
ਅੱਛਾ। ਹਾਂ ਹਾਂ ਹਾਂ, ਨਹਿਰ ਦੇ ਉੱਤੇ।
ਹਾਂ, ਉਹ ਆਪਦਾ ਪ੍ਰੋਗਰਾਮ ਕਰੀ ਜਾਂਦੇ ਸ਼ਾਂਤੀ ਨਾਲ।
ਅੱਛਾ।
ਬੱਚਿਆਂ ਨੇ ਚਾਹ ਬਣਾਈ ਆਪਦਾ, ਜਿੰਨਾ ਕੁ ਦਸ ਦਸ ਰੁਪਈਏ ਉਹਨਾਂ ਟਾਈਮਾਂ ਦੇ ਵਿੱਚ ਇੰਨਾ ਕੁ ਹੁੰਦਾ ਸੀ।
ਹਾਂਜੀ।
ਉਹਨਾਂ ਨੇ ਆਪਦੇ ਚਾਹ ਪਾਰਟੀ ਜੋ ਕੁਛ ਕਰਨਾ ਸੀ ਉਹਨਾਂ ਨੇ ਕੀਤਾ, ਅਤੇ ਉੱਥੋਂ ਪੁਲਿਸ ਦੀ ਗੱਡੀ ਆ ਗਈ।
ਹੂੰ ਅੱਛਾ ਜੀ।
ਪੁਲਿਸ ਬੱਚਿਆਂ ਦੇ ਨਾਲ ਜਿਹੜੇ ਪੁਲਿਸ ਦੀ ਗੱਡੀ ਮਤਲਬ ਖੜ੍ਹ ਲਵਾਉਣ ਵਾਲੀ ਵੀ ਇਹੋ ਜਿਹਾ ਇਹ ਪ੍ਰੋਗਰਾਮ ਕਿਉਂ ਕਰਦੇ ਆ।
ਉਹਨੂੰ ਰੋਕਣ ਵਾਸਤੇ ਹਾਂ ਹੂੰ
ਅਤੇ ਪੁਲਿਸ ਦੀ ਗੱਡੀ ਆਈ ਅਤੇ ਬੱਚੇ ਦਾ ਪ੍ਰੋਗਰਾਮ ਕਰੀ ਜਾਂਦੇ ਸੀ।
ਪੁਲਿਸ ਬੁਲਾਈ ਹੋਣੀ ਹੈ ਕਿਸੇ ਨੇ, ਹੈੱਡਮਾਸਟਰ ਨੇ ਕਹਿੰਦੇ ਕਿ
ਹਾਂ, ਪੁਲਿਸ ਇਹ ਹੈਡਮਾਸਟਰ ਬਿਸ਼ਨ ਸਿੰਘ ਸੀ ਜੀ, ਬਿਸ਼ਨ ਸਿੰਘ, ਉਹ ਵੀ ਇਸ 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 ਪ੍ਰੋਗਰਾਮ ਤੋਂ ਦੁਖੀ ਸੀਗਾ।
ਬਿਸ਼ਨ ਸਿੰਘ। ਹਾਂ। ਅੱਛਾ।
ਹਾਂ, ਉਹਨੇ ਉਹਨੇ ਪੁਲਿਸ ਨਾਲ ਕੰਟੈਕਟ ਕੀਤਾ ਵੀ ਇਹ ਬੱਚੇ ਐਂ ਐਂ ਕਰਨਗੇ ਅਤੇ ਤੁਸੀਂ ਇਹ ਇਹ ਗਲਤ ਆ, ਹੈਂ ਬੱਚ ਹਾਂ, ਇਹਨੂੰ ਇਹਨੂੰ ਰੋਕੋ।
ਹੂੰ ਹੂੰ ਇਹਨੂੰ ਰੋਕੋ। ਹੂੰ।
ਤੇ ਚਲੋ ਜੀ, ਜਦੋਂ ਇਹ ਗੱਲ ਚੱਲਦੀ ਆਈ ਹੌਲੀ ਹੌਲੀ, ਪਹਿਲਾਂ ਤਾਂ ਇਹ ਜਿਹੜੀ ਪੁਲਿਸ ਦੀ ਗੱਡੀ ਸੀ ਉਹ ਨਹਿਰ ਦੇ ਅੱਡੇ ਤੇ ਖੜੀ ਰਹੀ।
ਹੂੰ।
ਨਹਿਰ ਦੇ ਅੱਡੇ ਤੇ ਖੜੀ, ਚਲੋ ਕੋਈ ਖੜੀ ਹੈ ਵੀ ਆਪਦਾ, ਜੇ ਕੋਈ ਕੁਛ ਗਲਤ ਕੰਮ ਕਰਦਾ ਤੁਸੀਂ ਠੀਕ ਆ ਉਹਨੂੰ ਰੋਕ ਲਓ। ਇਹਦਾ ਬੱਚੇ ਨਾਲ ਆਪਦਾ ਖੁਸ਼ੀ ਮਨਾਉਂਦੇ ਆ, ਪਾਰਟੀ ਕਰਦੇ ਆ ਆਪਦੇ ਸੀਨੀਅਰ ਨੂੰ, ਤੁਹਾਡੇ ਨਾਲ ਇਹਦਾ ਕੀ ਮਤਲਬ?
ਹੂੰ।
ਚੱਲ ਜੀ, ਜਦੋਂ ਕੋਈ ਨਹੀਂ ਜਾਂ ਹੋਰ ਕੋਈ ਪਿੰਡ ਦੀਆਂ ਤਾਕਤਾਂ ਲਾ ਲਓ, ਪਿੰਡ ਦੇ ਵਿੱਚ ਇੱਕ ਤਾਂ ਸੀਗਾ ਸੀਬੀਆਈ ਦਾ ਪ੍ਰਭਾਵ ਸੀ ਜਾਂ ਹੋਰ ਦੂਜੇ ਨੌਜਵਾਨ ਸਭਾ ਦਾ ਪ੍ਰਭਾਵ ਸੀ, ਉਹ ਕੁਛ ਆਪਦੀ ਦਿੱਖ ਨੂੰ ਕਹਿੰਦੇ ਹੋਣਗੇ ਵੀ ਸਾਡੇ ਤੇ ਪਤਾ ਨਹੀਂ ਕੋਈ ਸਾਡੀ ਨਾ ਇਹਦੇ ਵਿੱਚ ਬੇਇੱਜ਼ਤੀ ਵਾਲੀ ਗੱਲ ਉਹ ਕਰਦੇ, ਬੱਚੇ ਇੱਧਰ ਨੂੰ ਜਾਈ ਜਾਂਦੇ ਆ, ਇਹ ਕਰੀ ਜਾਂਦੇ ਆ।
ਹੂੰ।
ਤੇ ਉਹ ਪੁਲਿਸ ਆ ਗਈ ਜੀ।
ਹੂੰ।
ਪੁਲਿਸ ਨੇ ਕੁਛ ਨਹੀਂ ਵੇਖਿਆ ਜੀ, ਉਹਨਾਂ ਦੇ ਚਾਹ ਵਾਲਾ ਦੇਗਾ ਚੱਕਾ ਡੋਲਤਾ, ਭਾਂਡੇ ਚੱਕ ਕੇ ਇੱਧਰ ਮਾਰੇ, ਕੋਈ ਇੱਧਰ ਮਾਰੇ।
ਹੂੰ। ਹੂੰ।
ਉਸੇ ਜਿਹੜੇ ਨੌਜਵਾਨ ਸਭਾ ਦੇ ਮੁੰਡੇ ਸੀ, ਉਹ ਵਿਚਾਰੇ ਪ੍ਰੋਗਰਾਮ ਵੇਖਦੇ ਸੀ, ਪੰਦਰਾਂ ਵੀਹ ਪਰਾਂ ਖੜੇ ਸੀਗੇ।
ਹੂੰ। ਹੂੰ।
ਉਹਨਾਂ ਨੂੰ ਇਸ ਗੱਲ ਤੇ ਗੁੱਸਾ ਆਇਆ ਵੀ ਇਹ ਕੀ ਬੱਚਿਆਂ ਦੀ ਪਾਰਟੀ ਹੈ ਤੇ ਬੱਚੇ ਆਪਦਾ ਆਪਦੇ ਸੀਨੀਅਰ ਨੂੰ ਪਾਰਟੀ ਦੇ ਰਹੇ, ਤੁਸੀਂ ਇਹ ਗੱਲ ਕੀ ਕੀਤੀ ਹੈਂ? ਇਹਨਾਂ ਇਹਨਾਂ ਬੱਚਿਆਂ ਦਾ ਕੀ ਕਸੂਰ ਆ ਵਿਚਾਰਿਆਂ ਦਾ?
ਹੂੰ।
ਤੇ ਉਹ ਜਦੋਂ ਗਏ ਪੁਲਿਸ ਦੇ ਸਾਹਮਣੇ ਹੋਈ, ਤੁਸੀਂ ਭਾਈ ਕੀ ਕਰ ਰਹੇ ਹੋ ਇਹ?
ਹੂੰ।
ਉਹ ਕਹਿੰਦੇ ਵੀ ਅਸੀਂ ਤਾਂ ਇਹ ਕਰਨ ਨਹੀਂ ਦੇਣਾ।
ਹੂੰ।
ਹੈਂ, ਇਹੋ ਜਿਹਾ ਪ੍ਰੋਗਰਾਮ ਇਹ ਤੇ ਕੀ ਹੈ, ਇਹ ਤਾਂ ਸਾਰਾ ਕੁਝ ਕੁਛ ਕੀ ਬਕੀ ਜਾਂਦੇ ਆ।
ਹੂੰ।
ਉਹ ਫਿਰ ਜਦੋਂ ਹਰਖ ਚ ਆਏ, ਹੋਰ ਆਮ ਲੋਕ ਇਕੱਠੇ ਹੋ ਗਏ, ਤਾਂ ਫਿਰ ਉਹਨਾਂ ਨੇ ਲਖੀਰ ਖਿੱਚ ਲਈ ਪੁਲਿਸ ਦੇ ਅੱਗੇ ਲਖੀਰ ਖਿੱਚ ਲਈ ਵੀ ਜੇ ਤੁਸੀਂ ਐਂ ਹੀ ਸਾਡੇ ਬੱਚਿਆਂ ਨੂੰ ਤੰਗ ਕਰੋਗੇ, ਸਾਡੇ ਬੱਚਿਆਂ ਨੂੰ ਤੁਸੀਂ ਆਪਦਾ ਬੋਲਣ ਵੀ ਨਹੀਂ ਦਿਓਗੇ, ਤਾਂ ਫਿਰ ਆਹ ਲਖੀਰ ਆ ਜਿਹੋ ਜਿਹੀਆਂ ਸੋਟੀਆਂ ਡਾਂਗਾ ਹੁੰਦੀਆਂ, ਤਾਂ ਇੱਧਰ ਆਓ।
ਹੂੰ। ਪੁਲਿਸ ਦੇ ਅੱਗੇ। ਹੂੰ।
ਉਹ ਲਖੀਰ ਤੋਂ ਖਿੱਚ ਕੇ ਲਾਠੀ ਚਾਰਜ ਹੋ ਗਿਆ।
ਅੱਛਾ।
ਲਾਠੀ ਚਾਰਜ ਹੋਇਆ, ਚਲੋ ਕਿਸੇ ਦੇ ਲੋਕਾਂ ਕੋਲ, ਆਮ ਲੋਕਾਂ ਕੋਲ ਕੀ ਹੁੰਦਾ, ਕੋਈ ਇੱਧਰ ਭੱਜ ਗਿਆ, ਕੋਈ ਇੱਧਰ, ਬੱਚੇ ਵਿਚਾਰੇ ਡਰਦੇ ਭੱਜ ਗਏ।
ਹੂੰ। ਹੂੰ।
ਜੋ ਬੱਚੇ ਸਾਰੇ ਡਰਦੇ ਭੱਜ ਗਏ ਤੇ ਉਹਨਾਂ ਦਾ ਜਿਹੜਾ ਸਮਾਨ ਸੀ, ਭਾਂਡੇ ਸੀ, ਚਾਹ ਵਗੈਰਾ ਸੀ, ਸਾਰਾ ਜੋ ਕੁਛ ਹੈਗਾ ਸੀ ਉਹਨਾਂ ਦਾ ਬੱਚੇ ਦਾ ਪੁਲਿਸ ਵਾਲੇ ਲੈ ਗਏ।
ਉਹ ਪੁਲਿਸ ਨੇ ਜ਼ਬਤ ਕਰ ਲਿਆ।
ਪੁਲਿਸ ਨੇ ਜਦ ਪੁਲਿਸ ਆਪਦੀ ਗੱਡੀ ਚੱਕ ਕੇ ਲੈ ਗਈ।
ਹੂੰ ਹੂੰ
ਗੱਡੀ ਚੱਕ ਕੇ ਉਹ ਥਾਣੇਦਾਰ ਸੀਗਾ, ਉਹਨੂੰ ਭਾਊ ਭਾਊ ਕਹਿੰਦੇ ਹੁੰਦੇ ਸੀ, ਹੈਂ, ਮਾਨਸਾ ਤੋਂ ਆਇਆ ਸੀਗਾ।
ਹੂੰ। ਹੂੰ।
ਉਹ ਸਾਰੇ ਚੱਕ ਕੇ ਲੈ ਗਏ, ਪਿੰਡ ਦੇ ਵਿੱਚ ਭਾਜੜ ਪੈ ਗਈ।
ਹੂੰ।
ਜਦੋਂ ਕਿਸੇ ਨੇ ਦੱਸਿਆ ਵੀ ਐਂ ਕਰਕੇ ਬੱਚਿਆਂ ਨੂੰ ਕੁੱਟਿਆ, ਤੇ ਮਾਪੇ ਭੱਜ ਲਏ।
ਹੂੰ। ਹੂੰ।
ਤੇਰੇ ਵਰਗੇ ਬੱਚੇ ਸੀ, ਤੁਸੀਂ ਵੀ ਬੱਚੇ ਹੋਵੋਗੇ ਉਦੋਂ।
ਹੂੰ ਹੂੰ ਮੈਂ ਪੜ੍ਹਦਾ ਸੀ ਨੌਵੀਂ ਚ।
ਹਾਂ, ਨੌਵੀਂ ਚ। ਤੇ ਉਹ ਜੋ ਸਾਨੂੰ ਪਿੰਡ 'ਚ ਪਤਾ ਲੱਗਿਆ, ਅਸੀਂ ਵੀ ਵੇਖਿਆ ਵੀ ਗੱਲ ਕੀ ਹੋ ਗਈ।
ਹੂੰ।
ਸਾਰੇ ਹੋਰ ਮੁੰਡੇ ਖੁੰਡੇ ਪਿੰਡ 'ਚ ਪੈ ਗਈ ਹਫੜਾ ਦਫੜੀ ਜੀ।
ਅੱਛਾ।
ਹਾਂ, ਇੱਕ ਨਹਿਰ ਜਾਂਦੀ ਹੈ ਵੀ ਜੇ ਪੁਲਿਸ ਨੇ ਲਾਠੀ ਚਾਰਜ ਕਰਦਾ, ਬੱਚੇ ਡਰਦੇ ਕਿ ਕਿਸੇ ਦਾ ਕੋਈ ਸੂਏ 'ਚ ਨਾ ਡੁੱਬ ਜੇ, ਕੋਈ ਨਹਿਰ 'ਚ ਨਾ ਡੁੱਬੇ।
ਹੂੰ।
ਐਡਾ ਵੱਡਾ ਹਫੜਾ ਦਫੜੀ, ਪੂਰਾ ਸ਼ੋਰ ਮੱਚ ਗਿਆ ਜੀ। ਇਹ ਸ਼ੋਰ ਜੇ ਰੌਲੇ ਘਚੋਲੇ ਦੇ ਵਿੱਚ ਕੀ ਹੋਇਆ ਜੀ, ਰੌਲੇ ਘਚੋਲੇ ਦੇ ਵਿੱਚ ਕਿਤੇ ਪਿੰਡ ਦੇ ਵਿੱਚ ਆ ਗਏ ਦੋ ਪੁਲਿਸ ਵਾਲੇ।
ਹੂੰ।
ਉਹ ਜੋ ਲੋਕਾਂ ਨੇ ਕੀਤਾ, ਕੋਈ ਕਿਵੇਂ ਬੋਲੇ, ਕੋਈ ਕਿਵੇਂ ਬੋਲੇ, ਉੱਥੇ ਥਾਈ ਸੀਗੀ, ਥਾਈ ਦੇ ਵਿੱਚ ਉਹ ਘੇਰ ਲਏ।
ਹੂੰ। ਅੱਛਾ, ਪੁਲਿਸ ਵਾਲੇ।
ਪੁਲਿਸ ਵਾਲੇ ਘੇਰ ਲਏ।
ਅੱਛਾ।
ਜਦੋਂ ਅਸਲ ਉਹਨਾਂ ਨੇ ਕਿਹਾ ਵੀ ਭਾਈ ਦੱਸੋ ਤੁਸੀਂ ਇਹ ਇਹ ਕੀ ਕੀਤਾ ਬੱਚਿਆਂ ਨਾਲ, ਬੱਚਿਆਂ ਦੇ ਜ਼ੁਲਮ ਕਿਉਂ ਕੀਤਾ ਹੈ, ਸਾਡੇ ਬੱਚਿਆਂ ਦੇ ਕੀ ਹੋਇਆ, ਪੜ੍ਹਦੇ ਉਹ ਤਾਂ ਵਿਚਾਰੇ ਨਿਆਣੇ ਜਵਾਕ ਨੇ।
ਹੂੰ।
ਚੱਲ ਜੀ ਉੱਥੇ ਰੱਖੇ ਘੰਟਾ ਦੋ ਰੱਖ- ਦੋ ਘੰਟਾ ਰੱਖੇ, ਜਦੋਂ ਐਂ ਪਤਾ ਲੱਗਾ ਵੀ ਚਲੋ ਕੋਈ ਨੁਕਸਾਨ ਨਹੀਂ ਹੋਇਆ, ਗੱਲ ਕਾਹਨੂੰ ਬਾਹਲੀ ਵਧਾਉਣੀ ਆ, ਚਲ ਉਹ ਉਹ ਛੱਡਦੇ ਜੀ।
ਹੂੰ।
ਉਹ ਛੱਡ ਤੇ ਉਹਦਾ ਗੱਲ ਕੀ ਹੋਈ, ਸਾਰੀ ਰਾਤ ਜਦੋਂ ਪਤਾ ਲੱਗਿਆ ਪੁਲਿਸ ਨੇ ਸਾਰੀ ਰਾਤ ਬਾਹਰੋਂ ਗੱਡੀਆਂ ਮੰਗਵਾਈਆਂ, ਬਾਹਰੋਂ ਪੀਏਪੀ ਆਰਮਡ ਆਰਮਡ ਪੁਲਿਸ ਬੁਲਾ ਲਈ ਤੇ ਪੂਰੀ ਚੜ੍ਹਾਈ ਕਰ ਲਈ ਜੀ। ਪਿੰਡ ਨੂੰ ਕੋਈ ਪਤਾ ਨਹੀਂ ਸੀ, ਸ਼ਾਂਤੀ ਨਾਲ ਪਿਆ ਸੀ ਰਾਤ ਨੂੰ ਆਪਦੇ ਕੰਮਾਂ ਕਾਰਾਂ ਚੋਂ ਵਿਹਲੇ ਹੋ ਕੇ, ਕੋਈ ਕਿਸੇ ਨੂੰ ਕੋਈ ਪਤਾ ਨਹੀਂ ਸੀ।
ਹੂੰ ਰਾਤ ਨੂੰ
ਤੜਕੇ ਚਾਰ ਵਜੇ ਆ ਕੇ ਪਿੰਡ ਨੂੰ ਘੇਰਾ ਪਾ ਲਿਆ।
ਅੱਛਾ।
ਜਦੋਂ ਘੇਰਾ ਪਿਆ ਪਿੰਡ ਨੂੰ ਤੇ ਜਿਹੜੀ ਗਲੀ 'ਚ ਕੋਈ ਹੋਵੇ ਚੀਕ ਚਿੰਘਾੜਾ ਵੀ ਜਿਹੜਾ ਗਲੀ 'ਚ ਆਇਆ ਉਹਨੂੰ ਕੁੱਟਿਆ।
ਹੂੰ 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 ਹੂੰ
ਜਗਰੂਪ ਮਾਸਟਰ ਸੀਗਾ, ਸੁਖਵਿੰਦਰ ਸੀਗਾ, ਕੋਈ ਛਡਾ ਕੇ ਭੱਜ ਗਿਆ, ਕੋਈ ਸਿੱਟ ਕੇ ਉਹਨਾਂ ਗੱਡੀਆਂ ਸਿੱਟ ਲਿਆ।
ਹੂੰ
ਸਾਰੇ ਪਿੰਡ 'ਚੋਂ ਚਾਰ ਕੇ ਕਟਾਪਾ ਜੀ ਉਹਨਾਂ ਨੇ ਬੱਚੇ ਉਹ ਕਰ ਲਏ।
ਜਾਣੀ ਪੁਲਿਸ ਨੇ ਘੇਰਾ ਪਾ ਲਿਆ ਰਾਤੋਂ ਰਾਤ ਪਿੰਡ ਨੂੰ।
ਰਾਤੋਂ ਰਾਤ ਰਾਤੋਂ ਰਾਤ ਘੇਰਾ ਪਾ ਲਿਆ।
ਹੂੰ
ਕੁੱਟ ਕੁੱਟ ਜਿਹੜਾ ਮੂਹਰੇ ਮਿਲੀ ਗਿਆ, ਕੋਈ ਕੋਈ ਬੁੜਾ ਨਹੀਂ ਵੇਖਿਆ, ਕੋਈ ਜਨਾਨੀ ਨਹੀਂ ਵੇਖੀ, ਕੋਈ ਕੁਛ ਨਹੀਂ ਵੇਖਿਆ ਜੀ।
ਜੀ।
ਹਾਂ, ਉਹ ਕੀ ਹੋਇਆ, ਸਾਡੇ ਇੱਥੇ ਇੱਕ ਕੁੜੀ ਸੀ ਪਿੰਡ ਆਪਣੇ ਪਿਛਲੇ ਗੁਆਂਢ 'ਚ ਮਹੰਤ ਨੂੰ ਮਹੰਤਾਂ ਦੇ ਘਰ ਨਾ, ਹਾਂ ਬਾਬਿਆਂ ਦੇ।
ਹੂੰ ਬਾਬਿਆਂ ਦੇ, ਹੂੰ ਹੂੰ
ਉਹ ਕੁੜੀ ਦਾ ਨਾਮ ਸੀਗਾ ਲਾਜੂ। ਉਹ ਉਹ ਵਿਚਾਰੀ ਥੋੜ੍ਹੀ ਨਿੱਡਰ ਸੀ।
ਹੂੰ
ਉਹਨੇ ਜਦੋਂ ਵੇਖਿਆ ਵੀ ਇਹ ਇਹ ਕੀ ਕਰੀ ਜਾਂਦੇ ਆ, ਉਹ ਮੂਹਰੇ ਹੋਈ ਵੀ ਤੁਸੀਂ ਇਹਨਾਂ ਨੂੰ ਕਿਉਂ ਇਹ ਇਹ ਕਿਉਂ ਗਦਰ ਪਾਇਆ ਪਿੰਡ 'ਚ, ਕਿਉਂ ਕੁੱਟੀ ਜਾਂਦੇ ਹੋ?
ਹੂੰ
ਵੀ ਉਹਦੀ ਮਾਰ ਕੇ ਉਹਨਾਂ ਡਾਂਗ ਬਾਂਹ ਤੋੜਤੀ, ਬਾਂਹ ਤੋੜਤੀ ਕੁੜੀ ਦੀ।
ਬਾਂਹ ਤੋੜਤੀ, ਅੱਛਾ।
ਚਲੋ ਉਧਰ ਪਿਛਲੇ ਪਿੰਡੋਂ ਵੇਖਿਆ, ਪਿੰਡ ਦੇ ਆਲਮ ਚੋਂ ਆਲਮ ਚੋਂ ਇੱਕ ਕੁੜੀ ਕੋਲ ਸੀ ਬੱਚਾ, ਬੱਚੇ ਦੇ ਮਾਰੀ ਡਾਂਗ।
ਹੂੰ ਹੂੰ ਹੂੰ
ਉਹ ਬੱਚਾ ਸੀ, ਉਹਦਾ ਨਾਂ ਬੋਗ ਸਿੰਘ ਸੀਗਾ, ਵਿਚਾਰੇ ਉਹਦੀ ਮੌਤ ਹੋ ਗਈ।
ਹੂੰ ਉਹ ਬੱਚਾ ਗੋਦੀ 'ਚ ਹੀ ਮਰ ਗਿਆ।
ਬੱਚਾ ਉਹ ਗੋਦੀ 'ਚ ਹੀ ਮਰ ਗਿਆ।
ਹੂੰ
ਇੰਨਾ ਕਟਾਪਾ ਹੋਇਆ ਜੀ, ਇੰਨੇ ਇੰਨੇ ਉਹ ਕੀਤੇ ਇਹ ਪਿੰਡ ਦੇ ਵਿੱਚ, ਫਿਰ ਪਿੰਡ ਦਾ ਬਾਹਰ ਹੀ ਭੱਜ ਗਿਆ ਸਾਰੇ, ਫੜ ਕੇ ਸਾਰਿਆਂ ਤੇ ਕੇਸ ਬਣਾਤੇ ਇਹਨਾਂ ਨੇ।
ਹੂੰ ਇਹ ਜਿਹੜਾ ਨੌਜਵਾਨ ਭਾਰਤ ਸਭਾ ਦਾ ਰਜਿਸਟਰ ਸੀ ਕਹਿੰਦੇ ਉਹਨਾਂ ਦੇ ਹੱਥ ਆ ਗਿਆ।
ਨੌਜਵਾਨ ਸਭਾ ਹਾਂ, ਇਹ ਜਿਹੜਾ ਰੇਸ ਨੌਜਵਾਨ ਭਾਰਤ ਸਭਾ ਬਣੀ ਸੀ ਪਿੰਡ ਦੇ ਵਿੱਚ, ਉਹਨਾਂ ਨੂੰ ਇਹ ਗੱਲ ਦਾ ਪਤਾ ਕਿਸੇ ਨੇ ਦੱਸਿਆ ਵੀ ਐਂ ਕਰਕੇ ਕੁਛ ਤਾਂ ਨਾ ਧਰੇ ਵੀ ਐਂ ਕਰਕੇ ਫਲਾਨੇ ਫਲਾਨੇ ਇਸ ਤਰ੍ਹਾਂ ਦੇ ਬੰਦੇ ਆ, ਕੁਛ ਉਹਨਾਂ ਦੇ ਰਜਿਸਟਰ ਹੱਥ 'ਚ ਆ ਗਿਆ।
ਫਿਰ ਤਾਂ ਛਾਪੇ ਉਹਨਾਂ ਤੇ ਹੀ ਪੈਂਦੇ ਰਹੇ। ਹੂੰ ਹੂੰ
ਉਹ ਰਜਿਸਟਰ ਦੇ ਵਿੱਚੋਂ ਵੇਖ ਕੇ ਫਿਰ ਉਹਨਾਂ ਨੇ ਕੀ ਕੀਤਾ, ਫਿਰ ਉਹ ਉਹ ਚੁਣ ਚੁਣ ਕੇ ਜਿਹੜੇ ਰਜਿਸਟਰ ਦੇ ਵਿੱਚ ਨਾਂ ਸੀ ਸਾਰੇ, ਜਿਹੜਾ ਕੋਈ ਕਾਲਜ 'ਚ ਪੜ੍ਹਦਾ ਸੀ, ਅਸੀਂ ਵੀ ਕਾਲਜ ਵਾਲੇ ਸੀ, ਭੱਜ ਗਏ ਸੀਗੇ।
ਹਾਂ, ਤੁਸੀਂ ਕਾਲਜ ਵਾਲੇ ਸੀ ਉਦੋਂ?
ਅਸੀਂ ਕਾਲਜ ਵਾਲੇ ਸੀਗੇ, ਅਸੀਂ ਭੱਜ ਗਏ। ਸਾਨੂੰ ਪਤਾ ਸੀ ਵੀ ਜਦੋਂ ਸਾਰਿਆਂ ਨੂੰ ਫੜਨ ਲੱਗ ਗਏ, ਫਿਰ ਜਿਹੜਾ ਕੋਈ ਹੱਥ 'ਚ ਆਇਆ ਫੜ ਲਿਆ, ਜਿਹੜਾ ਕੋਈ ਭੱਜ ਗਿਆ ਉਹ ਉਹ ਭੱਜ ਗਿਆ।
ਹੂੰ ਇਹ ਕਿੰਨੇ ਜਣਿਆਂ ਤੇ ਕੇਸ ਬਣ ਗਏ ਸੀ ਉਦੋਂ ਫਿਰ?
ਇਸ ਤਰ੍ਹਾਂ ਦਾ ਉਹ ਲਗਭਗ ਇੱਕ ਸੌ ਵੀਹ ਜਣੇ ਤੇ ਕੇਸ ਬਣ ਗਏ।
ਲਗਭਗ ਇੱਕ ਸੌ ਵੀਹ ਜਣੇ।
ਹਾਂ, ਇੱਕ ਸੌ ਵੀਹ।
ਬਠਿੰਡੇ ਪੇਸ਼ੀਆਂ ਭੁਗਤਣ ਜਾਂਦੇ।
ਬਠਿੰਡੇ ਪੇਸ਼ੀਆਂ ਭੁਗਤੇ ਭੁਗਤਦੇ ਸੀਗੇ।
ਹੂੰ
ਕੀ ਹਾਲ ਕੀ ਸੀ ਉਹਨਾਂ ਸਮਿਆਂ ਦੇ ਵਿੱਚ, ਪਿੰਡ ਦੇ ਵਿੱਚ ਸਿੱਗ ਲਾਈ ਹੋਈ ਸੀ।
ਹੂੰ ਸੇਮ ਸੀ, ਹੂੰ
ਸੇਮ ਸੀਗੀ। ਬਠਿੰਡੇ ਜਾਣ ਦਾ ਕਿਸੇ ਕੋਲ ਕਿਰਾਇਆ ਨਹੀਂ ਸੀਗਾ।
ਹਾਂ, ਕਿਰਾਇਆ ਵੀ ਨਹੀਂ ਸੀ ਹੁੰਦਾ, ਬਹੁਤ ਅੰਤਾਂ ਦੀ ਗਰੀਬੀ ਸੀ ਉਦੋਂ ਘਰਾਂ 'ਚ।
ਅੰਤਾਂ ਦੀ ਗਰੀਬੀ ਸੀ।
ਹੂੰ
ਬਲਦੇਵ ਸਿੰਘ ਖੇਲਾ ਉਦੋਂ ਸੀਗਾ ਐਮ ਐਲ ਏ।
ਹੂੰ
ਇਹ ਜਦੋਂ ਪਿੰਡਾਂ ਦੇ ਵਿੱਚ ਵੜਦੇ ਲੋਕ, ਉਹ ਹਮਦਰਦੀ ਕਰਨੀ ਹੁੰਦੀ ਸੀਗੀ ਇਹਨਾਂ ਦੇ। ਲੋਕ ਕੀ ਕਰਦੇ, ਲੋਕ ਦੱਸਦੇ ਇਹਨਾਂ ਨੂੰ ਆਪਦੀ ਮਿੱਥਿਆ ਵੀ ਅਸੀਂ ਕਿਲੋ ਕਿਲੋ ਆਟਾ ਵੇਚ ਕੇ ਉੱਥੇ ਬਠਿੰਡੇ ਪੇਸ਼ੀ ਤੇ ਜਾਂਦੇ ਹਾਂ, ਕਿਰਾਇਆ ਲੈ ਕੇ, ਆਟਾ ਵੇਚ ਕੇ ਕਿਰਾਇਆ ਲੈ ਕੇ।
ਕਿਰਾਇਆ ਲੈ ਕੇ,
ਆਟਾ ਕਿੱਥੇ ਸੀਗਾ? ਪਿੰਡ ਭੁੱਖੇ ਮਰਦੇ ਸੀ ਲੋਕ ਜੀ।
ਕਿਸੇ ਨੇ ਰੁਪਈਆ ਫੜਿਆ, ਕਿਸੇ ਨੇ ਦੋ ਰੁਪਈਏ ਫੜੇ, ਕਿਸੇ ਨੇ ਕਿਵੇਂ, ਇਹਦੇ ਨਾਲ ਬੁਰਾ ਹਾਲ ਸੀਗਾ ਅਤੇ ਉਹ ਗਰੀਬੀ ਜ਼ਿਆਦਾ ਸੀਗੀ, ਸੇਗਲ ਜ਼ਿਆਦਾ ਸੀਗੀ।
ਹੂੰ ਸਹੀ ਗੱਲ ਸੀਗੀ।
ਆਹ ਸੀ ਇਹ। ਅਤੇ
ਹੂੰ ਇਹਦਾ ਜ਼ਿਕਰ ਜਸਵੰਤ ਕਮਲ ਹੋਰਾਂ ਨੇ ਲਹੂ ਦੀ ਲੋ ਨਾਵਲ 'ਚ ਵੀ ਕੀਤਾ ਮੇਰੇ ਖਿਆਲ ਇਸ ਕਾਂਡ ਦਾ।
ਲਹੂ ਦੀ ਲੋ ਨਾਲ ਜਸ ਜਸਵੰਤ ਸਿੰਘ ਕੌਲ ਜੀ ਲੇਖਕ ਸੀਗਾ, ਉਹਨਾਂ ਸਮਿਆਂ ਦਾ ਮਸ਼ਹੂਰ ਲੇਖਕ ਸੀਗਾ।
ਉਹ ਇੱਥੇ ਆਏ ਆ, ਮੈਂ ਉਹਨਾਂ ਨੂੰ ਮਿਲਿਆ ਸੀ ਮੋਗੇ ਇੱਕ ਵਾਰੀ।
ਹਾਂ, ਉਹ ਉਹ ਹਾਂਜੀ,
ਉਹਨਾਂ ਨੇ ਕਿਹਾ ਮੈਂ ਸਟੱਡੀ ਕੀਤਾ ਤੁਹਾਡਾ ਪਿੰਡ ਜਾ ਕੇ ਸਾਰਾ, ਫਿਰ ਇਹ ਕਾਂਡ ਤੋਂ ਬਾਅਦ।
ਪਿੰਡ ਦੇ ਵਿੱਚ ਜਸਵੰਤ ਕਮਲ ਪਿੰਡ ਦੇ ਵਿੱਚ ਫਿਰਿਆ ਅਤੇ ਸਾਡਾ ਵੀ ਉਹਦੇ ਨਾਲ ਕੰਟੈਕਟ ਰਿਹਾ।
ਹੂੰ ਹੂੰ
ਜਿੰਨੀ ਕੁ ਉਹਨੂੰ ਜਾਣਕਾਰੀ ਅਸੀਂ ਦਿੱਤੀ, ਉਹਨੇ ਵਧੀਆ ਤਰੀਕੇ ਨਾਲ ਲਹੂ ਦੀ ਲੋ ਨਾਵਲ ਪੜ੍ਹਨ ਵਾਲਾ, ਉਹਦੇ ਵਿੱਚ ਇਸ ਪਿੰਡ ਦਾ ਜ਼ਿਕਰ ਕੀਤਾ।
ਹੂੰ ਹੂੰ ਜ਼ਿਕਰ ਕੀਤਾ।
ਇਸ ਪਿੰਡ ਦਾ ਜਿਹੜਾ ਜ਼ਿਕਰ ਆ ਨਾ ਉਸ ਕਾਂਡ ਦਾ, ਉਹ ਅਮੋਲਕ ਸਿੰਘ ਲੇਖਕ ਹੋਇਆ।
ਹੂੰ ਅੱਛਾ।
ਹਾਂ, ਉਹਨੇ ਵੀ ਲਿਖਿਆ ਵੀ ਕੱਚੇ ਕੋਠਿਆਂ 'ਚੋਂ ਸ਼ੇਰ ਜਾਗ ਪਏ, ਉਹਨਾਂ ਬਹਿਰੀਆਂ ਨੂੰ ਮਾਰੇ ਲਲਕਾਰੇ, ਰੱਲੇ ਦੀਆਂ ਮਿੱਟੀ ਦੀ ਲਹੂ ਰੱਤੀਏ, ਤੈਨੂੰ ਕਹਿਣਗੇ ਸਲਾਮਾਂ ਸਾਰੇ।
ਹੂੰ ਹੂੰ
ਬਹੁਤ ਸਟੇਜਾਂ 'ਤੇ ਹੁਣ ਵੀ ਗੂੰਜਦਾ,
ਹੂੰ ਇਹ ਇਹ ਗੀਤ ਮੈਂ ਸਟੇਜਾਂ ਤੋਂ ਸੁਣਦਾ ਰਿਹਾ।
ਇਹ ਹੁਣ ਵੀ ਗੂੰਜਦਾ ਸਟੇਜਾਂ 'ਤੇ, ਬਹੁਤ ਵਧੀਆ ਹੈ ਇਹ।
ਹਾਂ
ਮੇਰੇ ਆਹ ਸੱਤਰਾਂ ਇਹਦੀਆਂ ਯਾਦ ਨਹੀਂ ਅਤੇ ਅਮੋਲਕ ਸਿੰਘ ਦਾ ਲਿਖਿਆ ਹੋਇਆ ਸੀ ਇਹ।
ਹਾਂ। ਤੁਸੀਂ ਇੱਕ ਮੈਗਜ਼ੀਨ ਛਪਦਾ ਹੁੰਦਾ ਸੀ ਪ੍ਰਚੰਡ ਉਦੋਂ, ਤੁਸੀਂ ਪ੍ਰਚੰਡ ਦੇ ਵਿੱਚ ਲਿਖਦੇ, ਤੁਹਾਡੇ ਲੇਖ ਮੈਂ ਪੜ੍ਹਦਾ ਰਿਹਾ।
ਆਹ ਪਰ ਪ੍ਰਚੰਡ। ਹਾਂਜੀ, ਪ੍ਰਚੰਡ ਦੇ ਵਿੱਚ ਅਸੀਂ ਰਿਪੋਰਟਾਂ ਇਹੋ ਜਿਹੀਆਂ ਹੁੰਦੀਆਂ ਤੋਂ ਜਗਦੇਵ ਸੀਗੇ ਨਾ ਪ੍ਰਚੰਡ ਦਾ ਲੇਖਕ ਬੰਗੀ ਵਾਲਾ।
ਹਾਂ ਹਾਂ ਹਾਂ, ਬੰਗੀ ਵਾਲਾ ਜਗਦੇਵ, ਜਗਦੇਵ ਜੱਗਾ ਸੰਪਾਦਕ ਹੁੰਦਾ ਸੀ।
ਹਾਂ, ਪ੍ਰਚੰਡ ਦੇ ਵਿੱਚ ਬਹੁਤ ਅਸੀਂ ਹਾਂਜੀ,
ਤੁਸੀਂ ਉਹਦੇ ਵਿੱਚ ਤੁਹਾਡਾ ਕੋਈ ਨਾ ਕੋਈ ਆਰਟੀਕਲ ਹੁੰਦਾ ਸੀ।
ਅਸੀਂ ਕਾਲਜਾਂ 'ਚ ਪੜ੍ਹਦੇ ਹੁੰਦੇ ਸੀ ਉਦੋਂ, ਬਾਕੀ ਨੌਜਵਾਨ ਸਭਾ ਨਾਲ ਅਟੈਚ ਸੀ।
ਹਾਂ ਹਾਂ।
ਜੋ ਸਾਨੂੰ ਕੁਛ ਇਸ ਤਰ੍ਹਾਂ ਦਾ ਕਿਤੇ ਕੋਈ ਧੱਕਾ ਹੁੰਦਾ, ਅਸੀਂ ਉਹਦੇ ਖਿਲਾਫ ਲਿਖਦੇ ਸੀ।
ਹੂੰ ਹੂੰ
ਕਾਲਜ ਦੇ ਧੱਕਾ ਹੁੰਦਾ, ਕੋਈ ਪਿੰਡ ਦੇ ਧੱਕਾ ਹੁੰਦਾ, ਉਹ ਅਸੀਂ ਮੈਗਜ਼ੀਨ ਦੇ ਵਿੱਚ ਲਿਖਦੇ ਹੁੰਦੇ ਸੀ।
ਹੂੰ।
ਮੈਗਜ਼ੀਨ ਅਸੀਂ ਲਿਆਉਂਦੇ ਵੀ, ਵੰਡਦੇ ਵੀ, ਲੋਕਾਂ ਨੂੰ ਵੀ ਪੜ੍ਹਾਉਂਦੇ।
ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਕਿਉਂਕਿ ਮੈਂ ਉਦੋਂ ਸਕੂਲ ਦਾ ਵਿਦਿਆਰਥੀ ਸੀਗਾ ਅਤੇ ਜਦੋਂ ਪੁਲਿਸ ਪਈ ਹੈ ਫਿਰ ਇਹ ਮੈਂ ਵੀ ਘਰ ਛੱਡ ਕੇ ਭੱਜਿਆ ਅਤੇ ਮੈਂ ਆਪਣੇ ਪਿੰਡ ਦੇ ਵਿੱਚ ਇੱਕ ਮੁਸਲਮਾਨ ਪਰਿਵਾਰ ਹੈ ਜਿਨ੍ਹਾਂ ਨੂੰ ਪੱਕਾ ਨਾਂ ਤਾਂ ਸਦੀਕ ਸੀ, ਉਹ ਚੁੰਨਾ ਕਹਿੰਦੇ ਆ, ਚੁੰਨਾ ਚੁੰਨਾ ਰਾਈ, ਅਤੇ ਉਹਦੇ ਘਰ ਵਾਲੀ ਬੁੱਧਾ।
ਤੁਸੀਂ ਬੱਚੇ ਸੀ ਉਦੋਂ। ਹਾਂ, ਸਦੀ ਸਦੀ ਚੁੰਨਾ, ਚੁੰਨਾ ਰਾਈ ਕਹਿੰਦੇ ਆ। ਹਾਂ ਹਾਂ, ਬੁੱਧਾ। ਹਾਂ,
ਮੈਂ ਉਹ ਬੁੱਧਾ ਨੇ ਮੈਨੂੰ ਆਪਦੇ ਘਰੇ ਸੰਭਾਲਿਆ ਇੱਕ ਰਾਤ ਫਿਰ।
ਬੱਚਿਆਂ ਨਾਲ ਤਾਂ ਉਦੋਂ ਬਹੁਤ ਜ਼ਿਆਦਾ ਹਮਦਰਦੀ ਸੀ, ਪਿੰਡੋਂ ਤਾਂ ਹਮਦਰਦੀ ਸੀਗੀ।
ਹਾਂ ਹਾਂ ਹਾਂ, ਬਹੁਤ ਹਮਦਰਦੀ ਸੀਗੀ।
ਹਾਂ।
ਤਾਂ ਦੋਸਤੋ, ਇਹ ਪਿੰਡ ਰੱਲਾ ਦੇ ਨਾਲ ਸੰਬੰਧਿਤ ਇੱਕ ਉਸ ਵੇਲੇ ਦਾ ਇੱਕ ਇਹ ਚੈਪਟਰ ਹੈ ਜਿਹਦਾ ਜ਼ਿਕਰ ਸਾਥੀ ਸੁਖਦੇਵ ਸਿੰਘ ਮੌਜੀਆ, ਜਿਹੜੇ ਪਿੰਡ ਰੱਲਾ ਦੇ ਵਸਨੀਕ ਨੇ, ਜਿਹੜੇ ਉਸ ਵੇਲੇ ਆਪ ਵਿਦਿਆਰਥੀ ਆਗੂ ਸੀਗੇ, ਅਤੇ ਇਹਨਾਂ ਨੇ ਇਹ ਜ਼ਿਕਰ ਕੀਤਾ ਸਾਡੇ ਨਾਲ ਵੀ ਕਿਵੇਂ ਇੱਕ ਵਿਦਿਆਰਥੀਆਂ ਦੀ ਵਿਦਾਇਗੀ ਪਾਰਟੀ ਜਿਹੜੀ ਹੁੰਦੀ ਹੈ ਉਹ ਅਸਲ ਦੇ ਵਿੱਚ ਰੈਲੀ ਦਾ ਰੂਪ ਧਾਰਨ ਕਰ ਗਈ ਸੀ। ਉਹ ਤੋਂ ਛਿੜੀ ਹੋਈ ਉਹ ਗੱਲ ਹੈ ਕਿਵੇਂ ਇੱਕ ਫਿਰ ਪਿੰਡ ਦੇ ਵਿੱਚ ਉਹ ਪੁਲਿਸ ਮੁਕਾਬਲਾ ਬਣਿਆ। ਅਤੇ ਗੱਲ ਨੂੰ ਬੀਤਿਆਂ ਬਹੁਤ ਸਾਲ ਹੋ ਗਏ ਆ, ਬੇਸ਼ੱਕ ਇੱਕ ਯੁੱਗ ਬੀਤ ਗਿਆ। ਅੱਜ ਅਸੀਂ ਇਕੱਠੇ ਹੋਏ ਸੀ ਇਹਨਾਂ ਦੇ ਘਰ ਦੇ ਵਿੱਚ ਅਸੀਂ ਬੈਠੇ ਹਾਂ, ਤਾਂ ਜੋ ਇਹ ਆਉਣ ਵਾਲੀਆਂ ਪੀੜ੍ਹੀਆਂ ਤੱਕ ਜਿਹੜਾ ਇਹ ਰੱਲੇ ਪਿੰਡ ਦਾ ਇੱਕ ਇਤਿਹਾਸ ਹੈ ਆਪਣੇ ਆਪ ਦੇ ਵਿੱਚ, ਇਹ ਤੁਹਾਡੇ ਸਾਹਮਣੇ ਅਸੀਂ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਇਹਨੂੰ ਚੰਗਾ ਲੱਗਿਆ ਤਾਂ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਅਗਾਂਹ ਸ਼ੇਅਰ ਕਰ ਦਿਆ ਕਰੋ, ਤਾਂ ਜੋ ਇਹ ਜਿਹੜਾ ਸੀਨਾ ਬਸੀਨਾ ਤੁਰਿਆ ਆਉਂਦਾ, ਕਿਉਂਕਿ ਇਹੋ ਜਿਹੇ ਜਿਹੜੇ ਕਾਂਡ ਹੁੰਦੇ ਆ ਕਿਤੇ ਲਿਖਤੀ ਰੂਪ ਦੇ ਵਿੱਚ ਬਹੁਤ ਘੱਟ ਮਿਲਦੇ ਹੈਗੇ, ਪਰ ਇਹ ਚਸ਼ਮਦੀਦ ਗਵਾਹ ਨੇ ਇਸ ਕਾਂਡ ਦੇ, ਆਪ ਖੁਦ ਪਾਤਰ ਨੇ। ਮੈਂ ਵੀ ਛੋਟਾ ਜਿਹਾ ਇੱਕ ਪਾਤਰ ਹਾਂ, ਪਰ ਮੈਂ ਉਦੋਂ ਸਕੂਲ ਵਿਦਿਆਰਥੀ ਸੀਗਾ ਅਤੇ ਸਾਨੂੰ ਪੜ੍ਹਾਉਣ ਵਾਲੇ ਜਿਹੜੇ ਟੀਚਰ ਸੀ ਉਸ ਵੇਲੇ ਉਹ ਵੀ ਸਾਰੇ ਇਨਕਲਾਬੀ ਹੁੰਦੇ ਸੀ। ਤਾਂ ਇਹ ਸਰਦਾਰ ਸੁਖਦੇਵ ਸਿੰਘ ਹੋਰਾਂ ਨੇ ਇਹ ਤੁਹਾਡੇ ਸਾਹਮਣੇ ਰੱਖਿਆ ਹੈਗਾ। ਤਾਂ ਤੁਸੀਂ ਬਹੁਤ ਵਧੀਆ ਸ਼ਬਦਾਂ 'ਚ ਇਹ ਗੱਲ ਕਹੀ ਹੈ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।